ਇਹ ਇੱਕ ਗੁਰਜੰਟ ਸਿੰਘ ਨਾਂ ਦਾ ਮੁੰਡਾ ਹੈ, ਸਾਂਗਣੇ ਦਾ ਰਹਿਣ ਵਾਲਾ ਆ। ਉਹ ਇੱਥੇ ਅ, ਜਿਹੜਾ ਪ੍ਰਧਾਨ ਮੰਤਰੀ ਯੋਜਨਾ ਦਾ ਜਿਹੜਾ ਕਾਲਜ ਹੈਗਾ ਇੱਥੇ ਚੱਲਦਾ ਆ, ਇੱਥੇ ਆਇਆ ਸੀ ਕਿਸੇ ਕੰਮ। ਉਹ ਵੈਰੀਫਾਈ ਕਰ ਰਹੇ ਆ ਵੀ ਕੀ ਕਰਨ ਆਇਆ ਸੀ। ਉਹ ਕੁਝ ਮੁੰਡੇ ਉਹਦਾ ਪਿੱਛਾ ਕਰ ਰਹੇ ਸੀ। ਪਹਿਲਾਂ ਉਹਨਾਂ ਨੇ ਉੱਥੇ ਪਿੱਛੇ ਉਹਨੂੰ ਸੱਟ ਸੁੱਟ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਭੱਜ ਕੇ ਇੱਥੇ ਆਇਆ ਤੇ ਇੱਥੇ ਜਦੋਂ ਆਇਆ ਤੇ ਉਹਦੇ ਅ, ਗਿੱਟੇ ਦੇ ਵਿੱਚ ਉਹਨਾਂ ਨੇ ਗੋਲੀ ਮਾਰੀ ਹੈ ਜੀ।
ਫੋਟੋਆਂ ਕਰ ਲਾ ਦੋ।
ਪਰਿਵਾਰਿਕ ਮੈਂਬਰ ਦੇ ਇਹਦੇ ਨਵੇਂ ਪਰਿਵਾਰਿਕ ਮੈਂਬਰ ਦੇ ਇੱਥੇ ਜਿਹੜੀ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਸਵਾਲ ਖੜੇ ਕਰਦੀ ਹੈ। ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਇਨਸਾਫ ਮਿਲੇ।
भाई, क्या नाम है आपका?
ज्ञानचंद।
कहाँ पर काम करते हो?
यहीं करते।
कौन सी रोड है, कहाँ पर?
ये चबाल रोड है, ये फतेहपुर अड्डा है।
क्या हुआ अभी पहले दस मिनट पहले?
ਉਹ ਇੱਧਰੋਂ ਬੰਦਾ ਭੱਜਾ ਆਇਆ, ਪਿੱਛੋਂ ਦੋ ਮੋਟਰਸਾਈਕਲ ਤੇ ਆਏ, ਇੱਥੇ ਆ ਕੇ ਗੋਲੀ ਮਾਰ।
ਅੱਛਾ, ਹੋਰ ਕੀ ਮਾਰਿਆ ਉਹਨਾਂ ਨੇ?
ਗੋਲੀ ਮਾਰੀ ਇੱਥੇ।
ਕੀ ਮੁੰਡਾ ਠੀਕ ਹੈ ਜਾਂ ਉਹਦੀ ਡੈਥ ਹੋ ਚੁੱਕੀ ਹੈ?
ਨਹੀਂ, ਮੁੰਡਾ ਕ- ਬਚਿਆ, ਬਚਾ ਬਚਾ ਹੈਗਾ।
आपने देखा, ला- लाइव में देखा कैसे कैसे गोली मारी उसको?
ਵਾਹ, ਮੈਂ ਇੱਥੇ ਧਿਆਨ ਤੇ ਲੱਗਾ, ਜਦੋਂ ਆਵਾਜ਼ ਆਈ ਉਦੋਂ ਮੈਂ ਦੇਖਿਆ ਮੁੰਡਾ।
ਕਿੰਨੀਆਂ ਗੋਲੀਆਂ ਚੱਲੀਆਂ? ਇੱਕ, ਦੋ?
ਦੋ ਗੋਲੀਆਂ ਸੀ।
ਅੱਛਾ, ਕਿੱਥੇ ਵੱਜੀ?
ਹਾਂ। ਹੈਂ?
ਦੋਨੇ ਵੱਜੀਆਂ?
ਇੱਕ ਪੈਰ 'ਚ ਵੱਜਿਆ, ਇੱਕ ਇੱਥੇ ਜ਼ਖਮ ਹੋਇਆ।
ਅੱਛਾ, ਕੋਈ ਉਹ ਔਰ ਉਹ ਖਾਲੀ ਹੱਥ ਸੀ ਜਾਂ ਕਿੱਦਾਂ ਸੀ ਉਹ ਮੁੰਡਾ?
ਉਹ ਮੁੰਡਾ ਖਾਲੀ ਹੱਥ ਸੀ, ਜਿਹਨੂੰ ਗੋਲੀ ਵੱਜੀ।
ਨਹੀਂ, ਉਹ ਬਾਈਕ ਤੇ ਸੀ ਜਾਂ ਕਿੱਤੇ ਸੀ?
ਉਹ ਦੋ ਜਣੇ ਇੱਕ ਬੈ- ਬੈਗ 'ਚ ਸੀ।
ਅੱਛਾ, ਤੇ ਜਿਹੜਾ ਮੁੰਡੇ ਤੇ ਗੋਲੀ ਵੱਜੀ ਉਹ ਕਿੱਥੇ ਸੀ?
ਉਹ ਬ- ਖਾਲੀ ਹੱਥ।
ਕਹਿ ਰਹੇ ਕਿ ਨਾ ਉਹਦਾ ਉਹਦਾ ਮੋਟਰਸਾਈਕਲ ਵੀ ਲੈ ਗਏ ਖੋ ਕੇ।
ਆਹੋ, ਕਹਿੰਦਾ ਰਿਹਾ ਮੇਰਾ ਮੋਟਰਸਾਈਕਲ ਪਿੱਛੋਂ ਹੀ ਖੋਹ ਲਿਆ, ਉਹ ਭੱਜਾ ਆਉਣ ਡਿਆ ਸੀ ਤੇ ਇੱਥੇ ਇੱਥੇ ਪੁਲਿਸ ਲੈ ਗਈ ਉਹਨੂੰ।
ਪੁਲਿਸ ਆਈ ਆ ਹੁਣ? ਕੀ ਮਾਮਲਾ ਹੋਇਆ ਜਿਹੜੀ ਗੋਲੀ ਚੱਲੀ ਹੈ ਜੀ ਚਵਾਰ ਉੱਤੇ?
ਇਹ ਇੱਕ ਗੁਰਜੰਟ ਸਿੰਘ ਨਾਂ ਦਾ ਮੁੰਡਾ ਹੈ, ਸਾਂਗਣੇ ਦਾ ਰਹਿਣ ਵਾਲਾ ਆ। ਉਹ ਇੱਥੇ ਅ, ਜਿਹੜਾ ਪ੍ਰਧਾਨ ਮੰਤਰੀ ਯੋਜਨਾ ਦਾ ਜਿਹੜਾ ਕਾਲਜ ਹੈਗਾ ਇੱਥੇ ਚੱਲਦਾ ਆ, ਇੱਥੇ ਆਇਆ ਸੀ ਕਿਸੇ ਕੰਮ। ਉਹ ਵੈਰੀਫਾਈ ਕਰ ਰਹੇ ਆ ਵੀ ਕੀ ਕਰਨ ਆਇਆ ਸੀ। ਉਹ ਕੁਝ ਮੁੰਡੇ ਉਹਦਾ ਪਿੱਛਾ ਕਰ ਰਹੇ ਸੀ। ਪਹਿਲਾਂ ਉਹਨਾਂ ਨੇ ਉੱਥੇ ਪਿੱਛੇ ਉਹਨੂੰ ਸੱਟ ਸੁੱਟ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਭੱਜ ਕੇ ਇੱਥੇ ਆਇਆ ਤੇ ਇੱਥੇ ਜਦੋਂ ਆਇਆ ਤੇ ਉਹਦੇ ਅ, ਗਿੱਟੇ ਦੇ ਵਿੱਚ ਉਹਨਾਂ ਨੇ ਗੋਲੀ ਮਾਰੀ ਹੈ ਜੀ।
ਸਰ, ਕੋਈ ਮੋਟਰਸਾਈਕਲ ਵੀ ਖੋਇਆ ਗਿਆ ਜੀ, ਬੁਲਟ?
ਮੋਟਰਸਾਈਕਲ ਦੱਸ ਰਿਹਾ ਜੀ, ਮੋਟਰਸਾਈਕਲ ਤੇ ਮੋਬਾਈਲ ਉਹਦਾ ਲੈ ਕੇ ਗਿਆ, ਉਹ ਦੱਸ ਰਿਹਾ ਗੁਰਜੰਟ ਸਿੰਘ। ਉਹ ਵੈਰੀਫਾਈ ਕਰ ਰਿਹਾ ਜੀ ਬਾਕੀ ਸਾਰੀ ਗੱਲ।
ਕੁੜੀ ਦਾ ਕੀ ਰੋਲ ਹੈ ਜੀ ਵਿੱਚ? ਆਪਣਾ ਕੁੜੀ ਛੱਡ ਕੇ ਆਇਆ ਤੇ ਫਿਰ ਪਿੱਛੇ ਮੁੰਡੇ ਲੱਗੇ।
ਇਹ ਗੱਲ ਵੈਰੀਫਿਕੇਸ਼ਨ ਦੀ ਹੈ ਜੀ, ਵੈਰੀਫਾਈ ਕਰਾਂਗੇ ਪਹਿਲਾਂ, ਫੇਰ ਹੀ ਸਾਰੀ ਗੱਲ ਕਲੀਅਰ ਕਰ ਸਕਦੇ ਹਾਂ ਜੀ। ਹੁਣ ਕੁੜੀ ਦੇ ਬਾਰੇ ਕੋਈ ਗੱਲ ਹੈਗੀ ਸੀ ਕਿ ਨਹੀਂ ਹੈਗੀ, ਉਹ ਗੱਲ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਉਮਰ ਹੈ ਤੇ ਕਿੱਥੇ ਗੋਲੀ ਲੱਗੀ ਹੈ?
ਉਹਦੇ ਗਿੱਟੇ 'ਚ ਲੱਗੀ ਹੈ ਗੋਲੀ ਜੀ ਤੇ ਉਮਰ ਉਹਦੀ ਹੈਗੀ ਹੈ ਪੱਚੀ ਦੀ ਸਾਲ ਦੇ ਵਿੱਚ ਵਿੱਚ।
ਕਿੰਨੀਆਂ ਗੋਲੀਆਂ?
ਇੱਕ ਜੀ ਇੱਕ।
ਸਰ, ਇੱਥੋਂ ਪਤਾ ਲੱਗ ਰਿਹਾ ਦੋ ਗੋਲੀਆਂ ਚੱਲੀਆਂ।
ਨਹੀਂ, ਉਹਦੇ ਗਿੱਟੇ 'ਚ ਇੱਕ ਗੋਲੀ ਲੱਗੀ ਹੈ, ਬਾਕੀ ਡਾਕਟਰ ਦੱਸ ਦੇਗਾ ਜੀ। ਜੇ ਦੋ ਹੋਈਆਂ ਤਾਂ ਫਿਰ ਦੋ ਪਤਾ ਲੱਗ ਜਾਏਗਾ ਜੀ। ਅਜੇ ਫਿਲਹਾਲ ਤਾਂ ਉਹਨੇ ਦੱਸਿਆ ਵੀ ਉਹਦੇ ਗਿੱਟੇ ਦੇ ਵਿੱਚ ਗੋਲੀ ਲੱਗੀ ਹੈ ਜੀ। ਬਾਕੀ ਅਸੀਂ ਹਸਪੀਟਲ ਜਾ ਰਹੇ ਹਾਂ, ਹਸਪੀਟਲ ਜਾ ਕੇ ਉਹਦਾ ਦੇਖਦੇ ਹਾਂ ਜੀ ਉਹਦਾ ਅਹ, ਕੀ ਹੈਗਾ ਉਹਦਾ ਸਾਰੀ ਗੱਲਬਾਤ।